Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੀ ਕੀ ਕਾਰਵਾਈ ਕੀਤੀ ਗਈ ਤੇ ਕਿੰਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ?
ਕੱਲ ਸਵੇਰੇ ਸਵਾ ਨੌ ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਰਾਹੀਂ ਕਿ ਲਖਨ ਦੇ ਇੱਥੇ ਪੰਡਾ ਪਿੰਡ ਹੈਗਾ, ਸੁਬਾਨਪੁਰ ਤੇ ਪੈਂਦਾ ਹੈ, ਇੱਥੇ ਦੋ ਬੰਦੇ, ਤਿੰਨ ਬੰਦੇ ਬਾਈਕ ਤੇ ਆਏ हैं और ਆਕੇ ਇਹਨਾਂ ਨੇ ਇੱਕ ਦੁਕਾਨ ਸੇ ਪੈਸੇ ਗਨ ਪੁਆਇੰਟ ਤੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਦੁਕਾਨ ਦੇ ਬਾਹਰ ਇਹ ਦੋ ਰਾਉਂਡ ਫਾਇਰ ਕਰਕੇ ਉੱਥੋਂ ਫਰਾਰ ਹੋਏ ਹੈ। ਸਾਡੀ ਇੱਕ ਸੁਬਾਨਪੁਰ ਦੀ ਟੀਮ, ਐਸਐਚਓ ਸਾਹਿਬ ਔਰ ਡੀਐਸਪੀ ਸਾਹਿਬ ਉੱਥੇ ਮੌਕੇ ਤੇ ਕਿਸੇ ਔਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਸੀ। ਜ- ਜਦਾਂ ਇਹ- ਜਦੋਂ ਹੀ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਉਦਾਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਅਹ, ਉਹ ਤਿੰਨੋਂ ਬੰਦੇ ਰਾਉਂਡ ਅਪ ਕੀਤੇ ਮੌਕੇ ਤੇ, ਹੈ ਨਾ। ਉਹ ਬੰਦੋਂ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ ਬਾਈਕ, ਹੈ ਨਾ, ਜਿਸ ਕਰਕੇ ਅਹ, ਉਹਨਾਂ ਨੂੰ ਥੋੜੀ ਬਹੁਤਾ ਚੋਟੇਂ ਵੀ ਅਹ, ਲੱਗੀ ਹੈ ਔਰ ਅਹ, ਅਸੀਂ ਤਿੰਨੋਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ।
ਜਿਹੜੇ ਦੋਸ਼ੀ ਸੀਗੇ, ਗੱਡੀ ਦੇ ਵਿੱਚ ਸੀਗੇ ਜਾਂ ਬ-
ਬਾਈਕ, ਇਹ ਇਹ ਤਿੰਨੋਂ ਦੋਸ਼ੀ ਬਾਈਕ ਤੇ ਸੀ। ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ। ਜਬ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ, ਰਾਉਂਡ ਅਪ ਕਰਨ ਤੋਂ ਬਾਅਦ ਅ, ਇਹਨਾਂ ਦੇ ਅ, ਅ, ਅਸੀਂ ਦੋ ਵੈਪਨ ਰਿਕਵਰ ਕੀਤੇ हैं। एक seven point six to bore का है, एक seven point six five mm का है। तो ਬੱਤੀ ਬੋਰ ਅਤੇ ਤੀਹ ਬੋਰ ਦਾ ਵੈਪਨ ਬਰਾਮਦ ਕੀਤਾ ਹੈ। ਨਾਲ ਅਸੀਂ ਬਾਰਾਂ ਲਾਈਵ ਰਾਉਂਡਸ ਜਿਹੜੇ ਹੈ ਇਹਨਾਂ ਤੋਂ ਬਰਾਮਦ ਕੀਤੇ ਹੈ। ਔਰ ਇਹ ਬੰਦੇ ਜਿਹੜੇ ਹੈ ਤਿੰਨ, ਜਬ ਇਹਨਾਂ ਦੀ ਅ, ਅਸੀਂ ਆਇਡੈਂਟੀਟੀ ਪਤਾ ਕੀਤੀ ਤਾਂ ਇਹਨਾਂ ਦਾ ਨਾਮ ਇੱਕ ਦੀਪਕ, ਦੂਸਰਾ ਬੰਦਾ ਪਰਮਜੀਤ ਪੰਮਾ, ਤੀਸਰਾ ਬੰਦਾ ਦਲਜੀਤ। ਇਹ ਹਮਾਰੇ ਅ, ਨਾ ਡਿਸਗਰੰਟਲਡ ਡਿਫਾਲਟਰਸ हैं। ਇਹਨਾਂ ਦੇ ਉੱਪਰ ਟੋਟਲ ਇਹ ਸੁਬਾਨਪੁਰ का पर्चा मिला के और ਫਗਵਾੜਾ ਦੀ ਵਾਰਦਾਤ ਮਿਲਾ ਕੇ ਟੋਟਲ ਛੱਬੀ ਵਾਰਦਾतें ਇਹਨਾਂ ਨੇ अब ਤੱਕ ਕੀਤੀ हैं। ਔਰ ਇਹ ਬੰਦੇ ਕੁਝ ਦਿਨੋਂ ਪਹਿਲੇ ਨਾ ਜਨਮਾਸ਼ਟਮੀ ਕੀ ਰਾਤ ਇੱਕ ਵਾਇਰਲ ਵੀਡੀਓ ਹੋਇਆ ਸੀ ਫਗਵਾੜੇ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੰਦੇ ਜਿਨ੍ਹਾਂ ਨੇ ਮੂੰਹ ਬੰਨ੍ਹੇ ਹੋਏ ਸੀ, ਹਰਗੋਬਿੰਦ ਨਗਰ ਦੇ ਵਿੱਚ ਆ ਕੇ ਮੈਡੀਕਲ ਸ਼ਾਪ ਤੇ ਗਨ ਪੁਆਇੰਟ ਤੇ ਦੁਕਾਨਦਾਰ ਤੋਂ, ਮੈਡੀਕਲ ਸਟੋਰ ਵਾਲਿਆਂ ਤੋਂ ਪੈਸੇ ਅਹ, ਲੁੱਟ ਕੇ ਲੈ ਗਏ ਸੀ। ਇਹ ਵਾਰਦਾਤ ਵੀ ਸਾਡੀ ਇਹ ਤਿੰਨੋਂ ਅਹ, ਜਿਹੜੇ ਅਕਿਊਜ਼ਡ ਹੈ ਇਹਨਾਂ ਨੇ ਹੀ ਕੀਤੀ ਸੀ ਔਰ ਗਨ ਪੁਆਇੰਟ ਪਰ ਇਹਨਾਂ ਨੇ ਇਹ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ।
ਮੈਮ, ਜੇ ਆਪਾਂ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਹੜੇ ਕਿ ਅੱਜ ਦੇ ਯੂਥ ਇੱਦਾਂ ਦੇ ਜਿਹੜੇ ਕੰਮਾਂ ਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਹੁੰਦੀ ਹੈ ਕਿ ਸ਼ਾਰਟਕਟ ਰਸਤਾ ਜ਼ਿਆਦਾ ਅਪਣਾਉਂਦੀ ਹੈ ਕਿ ਲੁੱਟ ਖੋਹ ਜਾਂ ਇੱਦਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਮਾਜ ਦੇ ਵਿੱਚ ਸੁਧਾਰ ਹੋਣ ਦੀ ਲੋੜ ਹੈਗੀ?
ਜਿਹੜੀ ਵਾਰਦਾਤ ਦੀ ਗੱਲ ਹੈ, ਇਦਾਂ ਦੀ ਵਾਰਦਾਤ ਤੁਸੀਂ ਅਗਰ ਦੇਖੋਗੇ ਰਿਕਾਰਡ, ਤਾਂ ਉਹੀ ਬੰਦੇ ਕਰਦੇ ਹੈ ਜਿਹੜੇ ਬੇਲ ਤੇ ਵਾਪਸ ਆਉਂਦੇ ਹੈ, ਕਿਉਂਕਿ ਉਹਨਾਂ ਦੀ ਨੀਅਤ ਔਰ ਫਿਤਰਤ ਦੋਨੋਂ ਹੀ ਨਹੀਂ ਬਦਲਦੀ ਹੈ। ਚੋਰੀ ਔਰ ਕ੍ਰਾਈਮ ਜਿਹੜਾ ਹੈ, that is a source of income, ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ। ਤਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਇਹ ਬੰਦੇ ਪਿੱਛੇ ਤਿੰਨੋਂ ਮਿਲ ਕੇ ਇਹਨਾਂ ਨੇ ਛੱਬੀ ਇਹਨਾਂ ਦੇ ਉੱਪਰ ਪਰਚੇ ਦਰਜ ਹੈ, ਛੱਬੀ ਪਰਚੇ ਦਰਜ ਹੈ। ਇਹ ਟ੍ਰੇਨਡ ਹੈ ਵੈਪਨ ਸੇ ਬਿਲਕੁਲ ਵਾਰਦਾਤ। ਫਿਰ ਇਸ ਕਰਕੇ ਅਸੀਂ ਇਦਾਂ ਦੇ ਬੰਦੇ ਨਾ ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਅਹ, ਨਾ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਬਾਰ-ਬਾਰ ਹੀ ਚੈੱਕ ਕਰਦੇ ਹਾਂ ਬੇਲ ਆਊਟ। ਹੁਣ ਵੀ ਅਸੀਂ ਜਬ ਕੱਲ ਇਹਨਾਂ ਦੀ ਅ, ਸ਼ਨਾਖਤ ਕੀਤੀ ਹੈ ਤਾਂ ਸਾਨੂੰ ਪਤਾ ਲੱਗਾ ਇਹ ਪਹਿਲੇ ਵੀ ਵਾਰਦਾਤ ਕਰ ਚੁੱਕੇ हैं ਔਰ ਖਾਲੀ ਕਪੂਰਥਲੇ ਨਹੀਂ, ਇਹਨਾਂ ਦੇ ਉੱਪਰ ਪਰਚੇ ਰਾਮਾ ਮੰਡੀ, ਬਾਰਾਦਰੀ, ਐਨਡੀਪੀਐਸ ਕੇ ਪਰਚੇ ਦਰਜ हैं, ਕਮਿਸ਼ਨਰੇਟ ਦੇ ਵਿੱਚ ਹਾਂ, ਰਹਿਣ ਵਾਲੇ ਮਕਸੂਦਾ ਕੇ ਹੈ, ਜਲੰਧਰ ਰੂਰਲ ਇਹਨਾਂ ਨੇ ਵਾਰਦਾਤ ਕੀਤੀ ਹੈ, ਫਗਵਾੜੇ ਕੀਤੀ ਹੈ, ਕਪੂਰਥਲਾ। ਤੇ ਪੂਰੇ ਕੇ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲੱਸ ਕਮਿਸ਼ਨਰੇਟ ਔਰ ਹੁਸ਼ਿਆਰਪੁਰ ਟਾਂਡਾ ਵੀ ਇਹ ਐਕਟਿਵ ਰਹੇ ਹੈ। ਇਹਨਾਂ ਨੇ ਪਿੱਛੇ ਬਹੁਤ ਵਾਰਦਾतें ਕਰ- ਕੀਤੀ ਹੋਈ ਹੈ। ਤੋ ਇਹਦਾ ਤੋਂ ਬੰਦਿਆਂ ਨੂੰ ਅਸੀਂ ਰਾਉਂਡ ਅਪ ਜ਼ਰੂਰ ਕਰਦੇ ਹਾਂ ਤਾਂ ਕਿ ਨਾ ਕੋਈ ਇਨਸਿਕਿਉਰਿਟੀ ਨਾ ਆਵੇ ਲੋਕਾਂ ਦੇ ਵਿੱਚ ਕਿ ਇੱਦਾਂ ਦੀ ਵਾਰਦਾਤ ਕਰਕੇ ਬੰਦਾ ਫਰਾਰ ਘੁੰਮ ਸਕਦਾ ਹੈ।
ਯਾਰ, ਇਹ ਨਸ਼ੇ ਕੇ ਵੀ ਆਦੀ,
ਮੈਡਮ, ਵੈਪਨ ਦੀ ਜੇ ਗੱਲ ਕਰੀਏ, ਵੈਪਨ ਦੀ ਗੱਲ ਕਰੀਏ ਮੈਡਮ, ਵੈਪਨ ਕਿੱਥੋਂ ਅਹ, ਆਏ ਸੀਗੇ ਇਹਨਾਂ
ਨਸ਼ੇ ਦੇ ਵੀ ਆਦੀ ਹੈਗੇ ਆ।
ਵੈਪਨ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਤੇ ਅ, ਲਿਆ ਹੋਇਆ ਹੈ।
ਕੋਲ?
ਹੁਣ ਹੁਣ ਅਸੀਂ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਅ, ਹੋਰ ਮੁਹੱਈਆ ਹੋ ਰਹੇ ਹੈ। ਤਾਂ ਉਹ ਅਸੀਂ ਪੁੱਛਗਿੱਛ ਕਰਕੇ ਅ, ਜਦੋਂ ਵੀ ਕੋਈ ਅ, ਸਾਨੂੰ ਸਫਲਤਾ ਮਿਲੇਗੀ, ਤੁਹਾਡੇ ਨਾਲ ਵਾਪਸ ਸ਼ੇਅਰ ਕਰਾਂਗੇ।
ਇਹ ਇਹ ਨ- ਇਹ ਨਸ਼ੇ ਦੇ ਆਦੀ ਸੀਗੇ ਜੀ?
ਇਹ ਹੁਣ ਤੱਕ ਅਸੀਂ ਅ, ਇਹਦੇ ਬਾਰੇ ਤਸਦੀਕ ਨਹੀਂ ਕਰ ਪਾਏ ਕਿ ਇਹ ਨਸ਼ੇ ਦੇ ਆਦੀ ਹੈ ਕਿ ਨਹੀਂ। ਬਸ ਯੈਸ, ਇਹਨਾਂ ਦੇ ਉੱਪਰ ਐਨਡੀਪੀਐਸ ਕੇ ਪਰਚੇ ਪਿੱਛੇ ਦਰਜ ਹੈ, तो ਇਹ ਆਦੀ ਤੋਂ ਹੁਣ ਅਸੀਂ ਦੇਖਦੇ ਹਾਂ, ਪਰ ਇਹਨਾਂ ਨੇ ਨਸ਼ਾ ਵੇਚੇ ਅ, ਵੇਚਣੇ ਕੇ ਪਰਚੇ ਜ਼ਰੂਰ ਹਮ ਲੋਗ ਦਰਜ।
ਮੈਡਮ, ਹੋ ਸਕਦਾ ਵੀ
ਤੇ ਮੈਡਮ, ਜਿਸ ਤਰ੍ਹਾਂ ਇਹ ਇੰਨੀ ਦੇਰ ਤੋਂ ਇੰਨੇ ਪਰਚੇ ਦਰਜ ਸੀ, ਇੰਨੀ ਦੇਰ ਤੋਂ ਪੁਲਿਸ ਦੀ ਗ੍ਰਿਫਤ ਤੋਂ ਕਿੱਦਾਂ ਇਹ ਬਚੇ ਨੇ?
ਨਹੀਂ, ਇਦਾਂ ਨਹੀਂ ਹੈ। ਇਹ ਜ਼ਰੂਰ ਸਜ਼ਾ ਕੱਟ ਕੇ ਆਏ। ਇਹਨਾਂ ਦੇ ਉੱਪਰ ਦੋ ਹਜ਼ਾਰ ਵੀਹ, ਦੋ ਹਜ਼ਾਰ ਪੰਦਰਾਂ, ਸਤਾਰਾਂ, ਇੱਕੀ, ਚੌਵੀ, ਤੇਈ ਹਰ ਸਾਲ ਪਰਚੇ ਦਰਜ ਹੈ। तो ਕਈ ਵਾਰੀ ਹੁਣ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੱਗਦੇ ਹੈ, ਇਹ ਬੰਦੇ ਜੇਲ੍ਹ ਜਾਂਦੇ ਹੈ, ਵਾਪਸ ਇਹ ਬੇਲ ਤੇ ਆ ਜਾਂਦੇ ਹੈ।
ਮੈਡਮ, ਇਹਨਾਂ ਤੋਂ ਇਲਾਵਾ ਹੋਰ ਵੀ ਅਹ, ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ? ਹੋ ਸਕਦਾ ਨਿਕਲ ਸਕਦਾ ਕੁਛ?
ਉਹ ਹੁਣ ਜਿਹੜਾ ਹੁਣ ਤੱਕ ਅਸੀਂ ਪੁੱਛਗਿੱਛ ਕੀਤੀ ਹੈ, ਹਲੇ ਤਾਂ ਇਹ ਤਿੰਨ ਹੀ ਹੈ ਜਿਹੜੇ ਮਿਲ ਕੇ ਤਿੰਨੋਂ ਵਾਰਦਾਤ ਕਰਦੇ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੇ ਕਿ ਪਹਿਲੇ ਕ੍ਰਿਮੀਨਲ ਬੰਦੇ ਹੈਗੇ, ਉਹੀ ਆਮ ਟਾਈਮ ਤੇ ਵਾਰਦਾਤ ਨੂੰ ਅੰਜਾਮ
ਬਾਕੀ ਉਹੀ ਉਹੀ ਦੁਬਾਰਾ ਵਾਰਦਾतें ਕਰਦੇ ਹੈ। ਇਸ ਕਰਕੇ ਕੰਟੀਨਿਊਸਲੀ ਅਸੀਂ ਮੁਹਿੰਮ ਚਲਾਉਂਦੇ ਹਾਂ ਕਿ ਜਿੱਥੇ ਅਸੀਂ ਬੇਲਡ ਆਊਟ ਸਨੈਚਰ, ਚੋਰ ਔਰ ਰੋਬਰਸ, ਜਿਹੜੇ ਤੁਸੀਂ ਡਿਕੋਇਟਸ ਕਹਿ ਸਕਦੇ ਹੋ, ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ। ਔਰ ਪਿੱਛੇ ਵੀ ਕਪੂਰਥਲੇ ਦੇ ਵਿੱਚ ਅਸੀਂ ਕੰਟੀਨਿਊਸਲੀ ਰਾਉਂਡ ਅਪ ਕਰ ਰਹੇ ਹਾਂ, ਕਿਉਂਕਿ ਪਿੱਛੇ ਅ, ਸਾਡੇ ਨੋਟਿਸ ਦੇ ਵਿੱਚ ਆਇਆ ਥਾ ਕਿ ਕੁਝ ਇੱਕ ਏਰੀਆ ਦੇ ਵਿੱਚ ਬਾਹਰੋਂ ਬੰਦੇ ਆ ਕੇ ਕ੍ਰਾਈਮ ਕਰ ਰਹੇ ਥੇ। ਤਾਂ ਅਸੀਂ ਹੁਣ ਮੁਹਿੰਮ ਚਲਾਈ ਹੋਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਹੈ ਕਿ ਫਗਵਾੜੇ ਦੇ ਵਿੱਚ ਵੀ ਕੱਲ ਅਸੀਂ ਅ, ਤਿੰਨ ਬੰਦੇ ਰਾਉਂਡ ਅਪ ਕੀਤੇ ਹੈ। ਦੋ ਬੰਦੇ ਮਨਦੀਪ ਕੁਮਾਰ ਉਰਫ ਗੰਜਾ, ਦੂਜਾ ਮੰਗਤ ਰਾਮ ਉਰਫ ਗੋਪੀ। ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਨਾ ਵਾਰਦਾਤ ਕੀਤੀ ਸੀ ਸਨੈਚਿੰਗ ਦੀ। ਇਹ ਐਕਟਿਵਾ ਸਨੈਚ ਕਰਕੇ ਲੈ ਗਏ ਸੀ ਇੱਕ ਬੰਦੇ ਤੋਂ। ਹੁਣ ਇਹਨਾਂ ਨੂੰ ਅਸੀਂ ਪਰਸੋਂ ਰਾਤੀ ਇਹ ਦੁਬਾਰਾ ਕੋਈ ਵਾਰਦਾਤ ਅੰਜਾਮ ਕਰਨੇ ਰਾਤ में ਆਏ ਤੇ ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ। ਔਰ ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਕਰੀਬ ਕਰੀਬ ਦਸ ਅ, ਜੋ ਗੱਡੀਆਂ ਹੈ ਉਹ ਖੋਈ ਹੈ। ਸੋ ਔਰ ਇਹਨਾਂ ਦੇ ਦੋ ਸਾਥੀ ਹੋਰ ਹੈ ਜਿਹੜੇ ਫਰਾਰ ਹੈ, ਉਹਨਾਂ ਦੀ ਵੀ ਅਸੀਂ ਢੂੰਡ ਕਰ ਰਹੇ ਹਾਂ। ਬਹੁਤ ਜਲਦੀ ਉਹ ਵੀ ਅਸੀਂ ਕਾਬੂ ਕਰਾਂਗੇ।
ਮੈਡਮ, ਜਿਹੜੀਆਂ ਦਸ ਗੱਡੀਆਂ ਉਹ ਰਿਕਵਰ ਹੋ ਗਈਆਂ?
ਯੈਸ।
ਇਹ ਮੈਡਮ, ਜਿਹੜੇ ਜਿਨ੍ਹਾਂ ਦੇ ਚੋਰੀ ਹੋਇਆ ਵਾਹਨ ਹੋਵੇ, ਉਹਨਾਂ ਨੂੰ ਹੈਂਡਓਵਰ?
ਅਸੀਂ ਉਹ ਉਹਨਾਂ ਨੂੰ ਹੁਣ ਤੋਂ this is part of case property ਹੈ, ਉਹਨਾਂ ਉਹਨਾਂ ਨੂੰ ਕੋਰਟ ਤੇ ਵਹੀਕਲ ਮਿਲ ਸਕਦਾ ਹੈ।
ਮੈਡਮ, ਕਦੋਂ ਤੋਂ ਕਰ ਰਹੇ ਸੀਗੇ ਇਹ ਕੰਮ ਜਿਹੜਾ ਅਹ, ਇਹ ਗੱਡੀਆਂ 'ਚ ਚੋਰੀਆਂ ਕਰਦੇ ਹੋਏ?
ਹੁਣ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈ, ਹੈ ਨਾ? ਤਾਂ ਇਹ ਕਰੀਬ ਦੋ ਤਿੰਨ ਸਾਲ ਸੇ ਐਕਟਿਵ ਹੈ ਬੰਦੇ। ਹੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ, ਦੂਸਰਾ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ। ਅਹ, ਇੱਕ ਚੋਰ ਹੈ ਜਿਹਨੇ ਤੇਰਾਂ ਤੇਰਾਂ ਪੀਪੇ ਰਿਫਾਈਨਡ ਔਰ ਘੀ ਕੀ ਚੋਰੀ ਕੀਤੀ ਹੈ। ਨੌ ਤੋਂ ਸਾ- ਅਸੀਂ ਬਰਾਮਦ ਕਰ ਲਏ हैं, ਪਰ ਚਾਰ ਇਹਨਾਂ ਨੇ ਕਿਤੇ ਵੇਚ ਦਿੱਤੇ हैं। तो ਇਸ ਤਰ੍ਹਾਂ ਦੀ ਮੁਹਿੰਮ ਅਸੀਂ ਕੰਟੀਨਿਊਸਲੀ ਚਲਾ ਰਹੇ ਹਾਂ ਤਾਂ ਕਿ ਜਿਹੜੇ ਅ, ਬੰਦੇ ਹੈ, ਹੈ ਨਾ, ਜੋ ਸਨੈਚਰ ਹੈ, ਚੋਰ ਹੈ, ਰੋਬਰਸ ਹੈ, ਡਕੌਇਟਸ ਹੈ, ਅਸੀਂ ਇਹਨਾਂ ਤੇ ਠੱਲ ਪਾਈਏ ਔਰ ਪਬਲਿਕ ਨੂੰ ਇੱਕ ਸਿਕਿਉਰ ਮਾਹੌਲ ਦੇਈਏ ਤਾਂ ਕਿ ਉਹ ਬਾਜ਼ਾਰ में ਆਪਣੀ ਸ਼ਾਪਿੰਗ ਔਰ ਜਿਹੜਾ ਵੀ ਉਹ ਰੋਜ਼ਮਰਰਾ ਦਾ ਕੰਮ ਹੈ ਉਹ ਕਰ ਸਕੇ ਆਪਣਾ।
ਮੈਡਮ, ਇਹ ਚੋਰੀ ਦਾ ਸਮਾਨ।